ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਣਾਵਾਂਗੇ ਬਹੁਤ ਹੀ ਸੋਹਣਾ ਡਿਜ਼ਾਈਨ ਤੇ ਆਪਾਂ ਕਰਾਂਗੇ embroidery. ਦੇਖੋ ਜੀ, ਆਪਾਂ ਲਾਈਨਾਂ ਲਗਾ ਲੀਆਂ ਨੇ, ਇਹ ਸਿਲਾਈ ਮਸ਼ੀਨ ਤੇ ਲਗਾਈਆਂ ਨੇ। ਇਧਰੋਂ ਆਪਣਾ ਇਹ ਸਿੱਧੇ ਪਾਸੇ ਰੱਖਿਆ ਸੀ ਆਪਾਂ, ਇੱਧਰਲਾ ਇਹ ਪੁੱਠਾ ਪਾਸਾ। ਇਹ ਧਾਗਾ ਆਪਾਂ ਫਿਰਕੀ ਦੇ ਵਿੱਚ ਭਰਿਆ ਸੀਗਾ, ਠੀਕ ਹੈ ਜੀ। ਫਿਰਕੀ 'ਚ ਧਾਗਾ ਭਰ ਕੇ ਆਪਾਂ ਇਦਾਂ ਇਹ ਡਿਜ਼ਾਈਨ ਇੰਨਾ ਕੁ ਬਣਾ ਲਿਆ ਹੋਇਆ ਏ, ਠੀਕ ਹੈ ਜੀ। ਅੱਗੇ ਆਪਾਂ ਕੀ ਕਰਾਂਗੇ, ਇਹ ਆਪਣੇ ਕੋਲ ਇੱਕ ਨਾ ਲੈਸ ਹੈਗੀ ਆ, ਇਹਦੇ 'ਚ ਫੁੱਲ ਬਣੇ ਹੋਏ ਨੇ ਤੇ ਆਪਾਂ ਇਹਨੂੰ ਯੂਜ਼ ਕਰਕੇ ਫੁੱਲ ਲਗਾਵਾਂਗੇ। ਦੇਖੋ, ਇਹ ਆਪਾਂ ਕੀ ਕਰਨਾ ਏ, ਇਹਨਾਂ ਫੁੱਲਾਂ ਨੂੰ ਨਾ ਕਟਿੰਗ ਕਰ ਲੈਣਾ ਏ। ਇਹ ਫੁੱਲ ਨੇ ਜਿਹੜੇ ਆਪਾਂ ਅਲੱਗ ਕਰ ਲੈਣੇ ਆ ਸਾਰੇ, ਮਤਲਬ ਧਿਆਨ ਨਾਲ ਕੱਟ ਲੈਣੇ ਆ। ਹਾਂਜੀ, ਦੇਖੋ ਆਪਾਂ ਨਾ ਇਦਾਂ ਕਿੰਨੇ ਫੁੱਲ ਕੱਟ ਲਏ। ਹੁਣ ਆਪਾਂ ਇਹਨਾਂ ਨੂੰ ਯੂਜ਼ ਕਰਾਂਗੇ ਤੇ ਕਢਾਈ ਕਰਾਂਗੇ। ਆਪਣੇ ਕੋਲ ਇਹ ਧਾਗਾ, ਇਹ ਮਸ਼ੀਨ ਦੀ ਆਪਾਂ ਜਿਹਦੇ ਤੇ ਕਢਾਈ ਕਰਦੇ ਹੁੰਦੇ ਆ ਉਹ ਧਾਗਾ ਇਹ ਸਿਲਕੀ ਆ, ਕਿਉਂਕਿ ਜਿਹੜੇ ਫਲਾਵਰ ਨੇ ਵੀ ਸਿਲਕੀ ਨੇ ਤੇ ਸਿਲਕੀ ਧਾਗਾ ਹੀ ਆਪਾਂ ਨੂੰ ਚਾਹੀਦਾ ਹੁੰਦਾ ਏ ਸ਼ਾਈਨਿੰਗ ਵਾਲਾ। ਤੇ ਹੁਣ ਦੇਖੋ ਆਪਾਂ ਇਸ ਫੁੱਲ ਨੂੰ ਇਦਾਂ ਰੱਖ ਲੈਣਾ ਏ। ਫੁੱਲ ਨੂੰ ਰੱਖ ਕੇ ਆਪਾਂ ਇਹਨੂੰ ਫੁੱਲ ਨੂੰ ਅਟੈਚ ਕਰਾਂਗੇ ਕੱਪੜੇ ਦੇ ਉੱਤੇ। ਜਦੋਂ ਹੁਣ ਆਪਾਂ ਇਦਾਂ ਫੁੱਲ ਬਣਾ ਲਾਂਗੇ ਨਾ, ਤਾਂ ਆਪਾਂ ਨੂੰ ਫੁੱਲ ਫਿਲ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਜਦੋਂ ਆਪਾਂ ਵੈਸੇ embroidery ਕਰਦੇ ਹਾਂ ਤਾਂ ਆਪਾਂ ਡਿਜ਼ਾਈਨ ਕਰਕੇ ਫੁੱਲ ਭਰਦੇ ਹਾਂ, ਹਨਾ, ਪਰ ਇਹ ਆਪਣਾ ਫੁੱਲ ਮਤਲਬ ਇਦਾਂ ਹੀ ਆਪਾਂ ਇਹਨੂੰ ਇਹਦੇ ਉੱਤੇ ਅਟੈਚ ਕਰ ਲੈਣਾ, ਆਪਾਂ ਨੂੰ ਫਿਲ ਫੁੱਲ ਫਿਲ ਨਹੀਂ ਕਰਨਾ ਪੈਣਾ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਈਨ ਬਣ ਜਾਣਾ। ਤੇ ਆਪਾਂ ਕੀ ਕੀਤਾ, ਡਾਰਕ ਪਿੰਕ ਫੁੱਲ ਨੇ ਇਹ, ਲਾਈਟ ਪਿੰਕ ਦੇ ਉੱਤੋਂ ਜਦੋਂ ਆਪਾਂ ਭਰਾਂਗੇ ਤਾਂ ਇਹਦੇ 'ਚ ਨਾ ਪਿੰਕ ਕਲਰ ਦੀ ਜਿਵੇਂ ਸ਼ੇਡ ਹੁੰਦੀ ਆ, ਐਦਾਂ ਬਣ ਜੂਗੀ। ਤੇ ਜਿਨ੍ਹਾਂ ਨੂੰ ਫੁੱਲ ਕਢਾਈ ਨਹੀਂ ਆਉਂਦੀ, ਉਹ ਵੀ ਇਸ ਵੀਡੀਓ ਨੂੰ ਦੇਖ ਕੇ ਆਪਣਾ ਸੂਟ ਵਧੀਆ ਸੋਹਣੇ ਤਰੀਕੇ ਨਾਲ ਤਿਆਰ ਕਰ ਸਕਦੇ ਨੇ, ਠੀਕ ਹੈ ਜੀ। ਦੇਖੋ ਇਦਾਂ ਆਪਾਂ ਇਹਨੂੰ ਟਾਂਕੇ ਭਰ ਕੇ ਲੰਬੇ ਲੰਬੇ ਅਟੈਚ ਕਰ ਲੈਣਾ ਤੇ ਜਿਹੜੇ ਟਾਂਕੇ ਲੰਬੇ ਲੰਬੇ ਹੋਣਗੇ ਇਦਾਂ ਲੱਗੇਗੀ ਵੀ ਜਿਵੇਂ ਡਾਰਕ ਫੁੱਲ ਦੇ ਵਿੱਚ ਲਾਈਟ ਕਲਰ ਦੀ ਸ਼ੇਡ ਆ। ਤੇ ਤੁਸੀਂ ਧਾਗਿਆਂ ਨੂੰ ਥੋੜਾ ਜਿਹਾ ਧਿਆਨ ਨਾਲ ਉਹ ਕਰਨਾ, ਕਿਉਂਕਿ ਇਹ ਸਿਲਕੀ ਧਾਗੇ ਨੇ ਤੇ ਜ਼ਿਆਦਾ ਉਲਝ ਜਾਂਦੇ ਨੇ। ਆਪਾਂ ਜਿਹੜਾ ਧਾਗਾ ਪਾਇਆ ਇਹ ਚੌਰਾ ਪਾਇਆ ਏ, ਮਤਲਬ ਚਾਰ ਲੜਾ ਪਾਇਆ ਇਹਦੇ ਚ ਧਾਗਾ। ਦੇਖੋ ਕਿੰਨਾ ਸੋਹਣਾ ਲੱਗਦਾ ਫੁੱਲ ਤੇ ਉੱਪਰ ਲਾਈਨਾਂ ਜਿਹੀਆਂ ਬਣ ਗਈਆਂ ਹੋਈਆਂ ਨੇ। ਤੇ ਦੇਖੋ ਦੇਖੋ ਆਪਣਾ ਫੁੱਲ ਆ ਇਹ ਜਿਹੜਾ ਬਣ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਸਾਰੇ ਫੁੱਲ ਇੱਥੇ ਅਟੈਚ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਸ਼ੇਡ ਦੀ ਤਰ੍ਹਾਂ ਭਰ ਕੇ ਤਿਆਰ ਕਰਾਂਗੇ ਲਾਈਟ ਪਿੰਕ ਦੇ ਨਾਲ।
ਤੇ ਆ ਦੇਖੋ, ਆਪਾਂ ਦੂਸਰਾ ਫੁੱਲ ਵੀ ਤਿਆਰ ਕਰ ਲਿਆ। ਇਸੇ ਤਰ੍ਹਾਂ ਆਪਾਂ ਸਾਰੇ ਫੁੱਲ ਇਹਦੇ ਉੱਤੇ ਟਾਂਕੇ ਲਗਾਉਂਦੇ ਲਗਾਉਂਦੇ, ਲੰਬੇ ਲੰਬੇ ਟਾਂਕੇ ਲਗਾ ਕੇ ਸਾਰੇ ਫੁੱਲਾਂ ਨੂੰ ਤਿਆਰ ਕਰ ਲਾਂਗੇ, ਅਟੈਚ ਕਰ ਲਾਂਗੇ ਇਹਦੇ ਉੱਤੇ। ਦੇਖੋ, ਆਪਣੇ ਫੁੱਲ ਅਟੈਚ ਹੋ ਗਏ। ਦੇਖੋ, ਇਦਾਂ ਲੱਗ ਰਿਹਾ ਨਾ ਜਿਵੇਂ ਡਾਰਕ ਦੇ ਵਿੱਚ ਲਾਈਟ ਕਲਰ ਦੀ ਸ਼ੇਡ ਆ, ਡਬਲ ਸ਼ੇਡ ਦਾ ਫੁੱਲ ਆ, ਹਨਾ, ਕਿੰਨਾ ਸੋਹਣਾ ਲੱਗਦਾ ਏ। ਤੇ ਹੁਣ ਆਪਾਂ ਕੀ ਕਰਾਂਗੇ, ਡਾਰਕ ਪਿੰਕ ਕਲਰ ਦਾ ਧਾਗਾ ਲਵਾਂਗੇ, ਲੈ ਕੇ ਇੱਥੇ ਨਾ ਆਪਾਂ ਇੱਕ ਜਿਵੇਂ ਕੁੰਡੀ ਟਾਂਕਾ ਹੁੰਦਾ ਏ, ਐਦਾਂ ਲੰਬਾ ਜਿਹਾ ਕੁੰਡੀ ਟਾਂਕਾ ਬਣਾ ਦਾਂਗੇ। ਪਹਿਲਾਂ ਸਿੱਧਾ ਬਣਾਵਾਂਗੇ, ਦੇਖੋ ਐਦਾਂ ਇਹ ਬਣਾ ਲਿਆ। ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਆਪਾਂ ਜਿਵੇਂ ਥੱਲਿਓਂ ਸ਼ੁਰੂ ਕੀਤਾ ਸੀ, ਉੱਥੇ ਸ਼ੁਰੂ ਕਰਕੇ ਇੱਕ ਟਾਂਕਾ ਇੱਥੇ ਵੀ ਬਣਾ ਦਾਂਗੇ, ਥੋੜ੍ਹਾ ਜਿਹਾ ਟੇਢਾ ਜਿਹਾ, ਜਿਵੇਂ ਇਹ ਨਾ ਹਾਫ ਫੁੱਲ ਬਣ ਜਾਏਗਾ। ਇਹ ਜਿਹੜੇ ਟਾਂਕੇ ਨੇ ਤੁਸੀਂ ਬਹੁਤ ਹੀ ਸਫਾਈ ਨਾਲ ਬਣਾਉਣੇ ਆ ਤੇ ਜਿਹੜੀ ਇਹਨਾਂ ਦੀ ਲੈਂਥ ਆ ਟਾਂਕਿਆਂ ਦੀ, ਹਨਾ, ਇਹ ਸਾ ਤਿੰਨਾਂ ਦੀ ਬਰਾਬਰ ਰੱਖਣੀ ਆ। ਜਿਵੇਂ ਇੱਧਰੋਂ ਵੀ ਉਨਾ ਕੁ ਹੋਣਾ ਚਾਹੀਦਾ ਤੇ ਦੂਜੀ ਸਾਈਡ ਤੋਂ ਵੀ ਉਨਾ ਹੀ ਹੋਣਾ ਚਾਹੀਦਾ। ਦੇਖੋ, ਜਿਵੇਂ ਇੱਧਰੋਂ ਬਣ ਗਿਆ, ਹੁਣ ਆਪਾਂ ਦੂਜੀ ਸਾਈਡ ਤੇ ਵੀ ਇੱਦਾਂ ਇੱਕ ਟਾਂਕਾ ਬਣਾ ਲਾਂਗੇ, ਜਿਹਨੂੰ ਚੇਨ ਸਟਿਚ ਵੀ ਆਪਾਂ ਕਹਿੰਦੇ ਆ। ਠੀਕ ਹੈ ਜੀ, ਚੇਨ ਸਟਿਚ ਬਣਾ ਕੇ ਆਪਾਂ ਉੱਤੋਂ ਦਬਾਤਾ, ਬਸ ਇਹ ਇੱਕ ਇੱਦਾਂ ਟਾਂਕਾ ਬਣ ਗਿਆ। ਦੇਖੋ ਜੀ, ਇਹ ਹੁਣ ਟਾਂਕਾ ਬਣ ਕੇ ਰੈਡੀ ਆ। ਠੀਕ ਹੈ ਜੀ, ਇਹ ਬਣ ਗਿਆ। ਹੁਣ ਆਪਾਂ ਜਿਵੇਂ ਇਹ ਬਣਾਇਆ, ਇਸੇ ਤਰ੍ਹਾਂ ਆਪਾਂ ਇੱਥੇ ਵੀ ਬਣਾਵਾਂਗੇ, ਇੱਥੇ ਵੀ ਤੇ ਇੱਥੇ ਵੀ ਬਣਾ ਲਾਂਗੇ। ਠੀਕ ਹੈ ਜੀ, ਇੱਦਾਂ ਦੇ ਟਾਂਕੇ ਇਹਨਾਂ 'ਚ ਵੀ ਬਣਾਵਾਂਗੇ ਤੇ ਉਸ ਤੋਂ ਬਾਅਦ ਇੱਥੇ ਵੀ ਜਿਹੜਾ ਬਣਾਉਣਾ ਇੱਦਾਂ ਹੀ ਬਣਾਉਣੇ ਆ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੇ ਇਹ ਬਣੇ ਨੇ ਇਹ ਉੱਪਰਲੇ ਪਾਸੇ ਵੀ ਆਪਾਂ ਬਣਾਵਾਂਗੇ। ਜਿਵੇਂ ਹੁਣ ਪਹਿਲਾਂ ਆਪਾਂ ਨੀਚੇ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਬਣਾ ਲਾਂਗੇ ਟਾਂਕੇ। ਤੇ ਇਦਾਂ ਕੀਤੀ ਹੋਈ ਕਢਾਈ ਬਹੁਤ ਸੋਹਣੀ ਲੱਗਦੀ ਤੇ ਬਹੁਤ ਛੇਤੀ ਸੂਟ ਆ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਏ ਤੇ ਬਾਹਲਾ ਟਾਈਮ ਨਹੀਂ ਲੱਗਦਾ ਸੂਟ ਕੱਢਣ ਨੂੰ, ਇੱਕ ਦਿਨ 'ਚ ਇਹ ਸੂਟ ਜਾਣੀ ਕਿ ਕੱਢਿਆ ਜਾ ਸਕਦਾ ਏ ਵੱਡਾ, ਹਨਾ। ਇਹ ਤਾਂ ਸਲਵਾਰ ਦਾ ਪੌਂਚਾ ਆਪਾਂ ਜਿਹਦੇ ਤੇ ਕੀਤਾ। ਦੇਖੋ, ਹੁਣ ਆਪਾਂ ਟਾਂਕੇ ਬਣਾ ਲਏ। ਹੁਣ ਆਪਾਂ ਕੀ ਕਰਾਂਗੇ, ਆਪਾਂ ਗ੍ਰੀਨ ਕਲਰ ਦਾ ਇੱਕ ਧਾਗਾ ਲਵਾਂਗੇ। ਠੀਕ ਹੈ ਜੀ, ਗ੍ਰੀਨ ਇਹ ਵੀ ਆਪਾਂ ਚੌੜਾ ਹੀ ਲੈਣਾ ਤੇ ਆਪਾਂ ਜਿਹੜੇ ਆਹ ਨਾ ਉੱਪਰ ਕੋਨੇ ਬਣੇ ਹੋਏ ਨੇ, ਇੱਥੇ ਇੱਕ ਇੱਕ ਟਾਂਕਾ ਬਣਾਵਾਂਗੇ। ਇਸੇ ਤਰ੍ਹਾਂ ਜਿਵੇਂ ਆਪਾਂ ਥੱਲੇ ਬਣਾਇਆ ਨਾ ਕੁੰਡੀ ਟਾਂਕਾ ਬਣਾ ਕੇ ਇੱਕ ਹਾਫ ਫੁੱਲ ਜਿਹਾ ਬਣਾਇਆ, ਪੱਤੀ ਜਿਹੀ ਬਣ ਗਈ ਜਿਵੇਂ, ਇਸੇ ਤਰ੍ਹਾਂ ਆਪਾਂ ਉੱਪਰ ਵੀ ਬਣਾ ਦੇਣੀ ਆ, ਠੀਕ ਹੈ ਜੀ। ਜੇ ਤੁਸੀਂ ਐਂਕਰ ਦਾ ਧਾਗਾ ਯੂਜ਼ ਕਰਨਾ ਤਾਂ ਤੁਸੀਂ ਜਿਹੜਾ ਨੋਟ ਵਾਲਾ ਨੋਟ ਵਾਲਾ ਸਟਿਚ ਹੁੰਦਾ ਨਾ, ਜਿਹੜਾ ਆਪਾਂ ਉੱਪਰ ਗੱਠ ਜਿਹੀ ਬਣਾ ਦਿੰਦੇ, ਉੱਦਾਂ ਬਣਾ ਸਕਦੇ ਹਾਂ। ਦੇਖੋ ਜਿਵੇਂ ਇਹ ਬਣਿਆ ਸੀ, ਇੱਥੇ ਵੀ ਆਪਾਂ ਹੁਣ ਬਣਾਉਣੇ ਆ। ਇੱਕ ਬਣ ਗਿਆ ਹਰਾ ਤੇ ਇਹਦੇ ਨਾਲ ਦੇ ਹਰੇ ਰੰਗ ਦੇ, ਮਤਲਬ ਗ੍ਰੀਨ ਕਲਰ ਦੇ ਆਪਾਂ ਉੱਪਰ ਜਿਹੜੇ ਕੋਨੇ ਬਣੇ ਹੋਏ ਨੇ ਇੱਦਾਂ ਆਹ ਵਾਲੇ ਇੱਥੇ ਵੀ ਬਣਾ ਦੇਣਾ ਤੇ ਇੱਥੇ ਵੀ ਇਹ ਗ੍ਰੀਨ ਕਲਰ ਦਾ ਜਿਹੜਾ ਟਾਂਕਾ ਇੱਦਾਂ ਹੀ ਆਪਾਂ ਬਣਾ ਲੈਣਾ, ਹਾਫ ਫੁੱਲ ਹਨਾ, ਠੀਕ ਹੈ ਜੀ। ਤੇ ਇੱਦਾਂ ਬਣਨ ਤੋਂ ਬਾਅਦ ਇਹ ਬਹੁਤ ਪਿਆਰਾ ਲੱਗੂ। ਇੱਥੇ ਵੀ ਬਣਾਉਣੇ ਆ, ਜਿਵੇਂ ਉੱਪਰ ਵੀ ਬਣਾਉਣੇ ਆਪਾਂ ਨੇ, ਠੀਕ ਹੈ ਜੀ, ਤੇ ਨੀਚੇ ਵੀ ਬਣਾਵਾਂਗੇ। ਦੇਖੋ ਇੱਦਾਂ ਆਪਾਂ ਪਲੇਨ ਸੂਟ ਲੈ ਕੇ ਆਪਾਂ ਇੱਦਾਂ ਦੀ ਕਢਾਈ ਕਰਕੇ ਸੂਟ ਨੂੰ ਬਹੁਤ ਸੋਹਣੀ ਲੁੱਕ ਦੇ ਸਕਦੇ ਹਾਂ ਹਨਾ, ਬਹੁਤ ਪਿਆਰੇ ਲੱਗਦੇ ਨੇ ਇੱਦਾਂ ਦੇ ਸੂਟ ਬਣੇ ਹੋਏ। ਦੇਖੋ ਆਪਾਂ ਇੱਦਾਂ ਬਣਾ ਲਿਆ, ਕਿੰਨਾ ਸੋਹਣਾ ਲੱਗਦਾ। ਦੇਖੋ ਇਹ ਮੂਹਰੀ ਆ, ਸਲਵਾਰ ਤੇ ਬਣਾਇਆ ਆਪਾਂ, ਇੱਦਾਂ ਹੀ ਆਪਾਂ ਦੂਸਰੀ ਮੂਹਰੀ ਵੀ ਤਿਆਰ ਕਰਨੀ ਆ ਤੇ ਕਮੀਜ਼ ਵੀ ਬਣਾਉਣਾ, ਠੀਕ ਹੈ। ਜਦੋਂ ਆਪਾਂ ਇਹ ਕਰ ਲਾਂਗੇ ਤਾਂ ਮੈਂ ਤੁਹਾਨੂੰ ਪੂਰਾ ਇਹਦੀ ਪੂਰੀ ਵੀਡੀਓ ਵੀ ਦਿਖਾਉਂਗੀ। ਉਮੀਦ ਕਰਦੀ ਹਾਂ ਤੁਹਾਨੂੰ ਦੇਖੋ ਵੀਡੀਓ ਚੰਗੀ ਜ਼ਰੂਰ ਲੱਗੀ ਹੋਏਗੀ। ਦੇਖੋ ਕਿੰਨਾ ਸੋਹਣਾ ਲੱਗਦਾ ਏ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।